ਦੋ ਮੱਛੀਆਂ ਫੜੀਆਂ ਨੇ ਜਿਨ੍ਹਾਂ ਕੋਲੋਂ ਕਰੀਬ 9.5 ਕਿੱਲੋ ਚਿੱਟਾ ਫੜਿਆ। ਹਾਲਾਂਕਿ ਪੰਜਾਬ ਨੂੰ, ਫਿਰੋਜ਼ਪੁਰ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ, ਪਰ ਫਿਰੋਜ਼ਪੁਰ ਦੀ ਪੁਲਿਸ ਵੀ ਉਹਨਾਂ ਨੂੰ ਫੜ-ਫੜ ਜੇਲ੍ਹਾਂ 'ਚ ਸੁੱਟਦੀ ਨਜ਼ਰ ਆ ਰਹੀ ਆ। ਸਾਡੇ ਨਾਲ ਹਰਮਨਵੀਰ ਸਿੰਘ ਗਿੱਲ ਡੀਆਈਜੀ ਮੌਜੂਦ ਨੇ। ਸਰ, ਇਹ ਕਿਵੇਂ ਫੜੇ ਨੇ ਜਿਹੜੇ 9.5 ਕਿੱਲੋ ਵਾਲੇ ਆ ਜੀ?
ਇਹ ਜਿਹੜਾ ਹੈ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ, ਇਹਨਾਂ ਦੀ ਇੰਟਾਇਰ ਟੀਮ, ਮਨਜੀਤ ਐਸਪੀਡੀ ਨੇ ਔਰ ਜੀਰਾ ਜਿਹੜਾ ਸੀਆਈਏ ਇੰਚਾਰਜ ਨੇ ਸਬ ਇੰਸਪੈਕਟਰ ਪਿੱਪਲ ਸਿੰਘ। ਸੋ ਇਹਨਾਂ ਦੀ ਟੀਮ ਨੇ ਬੜਾ ਵਧੀਆ ਢੰਗ ਦੇ ਨਾਲ ਇਸ ਆਪਰੇਸ਼ਨ ਨੂੰ ਚਲਾਇਆ ਔਰ ਇਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਫਿਰ ਇੱਕ ਨਾਕੇ ਦੇ ਉੱਤੇ ਦਬੋਚਿਆ ਗਿਆ ਔਰ ਇਹ ਜਿਹੜਾ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਉਹ ਭੱਜਣ 'ਚ ਕਾਮਯਾਬ ਹੋ ਗਿਆ ਸੀਗਾ, ਦੂਸਰਾ ਜਿਹੜਾ ਫੜਿਆ ਗਿਆ, ਉਹਦੇ ਜਿਹੜਾ ਭੱਜਿਆ ਉਹਦੇ ਵੀ ਮਗਰ ਜਿਹੜੀਆਂ ਟੀਮਸ ਸਾਡੀਆਂ ਲੱਗੀਆਂ ਹੋਈਆਂ, raids are being conducted, ਉਹਨਾਂ ਨੂੰ ਜਲਦੀ ਫੜ ਲਾਂਗੇ। ਇਹਦੀ ਇੰਟਰੋਗੇਸ਼ਨ ਜਿਹੜੀ ਹੈਗੀ ਆ, ਉਹਦੇ ਤੇ ਜਿੰਨੇ ਵੀ ਫਾਰਵਰਡ ਤੇ ਬੈਕਵਰਡ ਲਿੰਕ ਨੇ, ਉਹਨਾਂ ਨੂੰ ਜੋੜਿਆ ਜਾ ਰਿਹਾ ਔਰ ਜਲਦੀ ਅਸੀਂ ਹੋਰ ਵੀ ਚੰਗੇ ਰਿਜ਼ਲਟਸ ਕੱਢਾਂਗੇ।
ਮੋਟਰਸਾਈਕਲ ਤੇ ਸਰ ਕਹਿੰਦੇ ਵੇਚਦੇ ਸੀ।
ਮੋਟਰਸਾਈਕਲ ਵੇਖੋ, ਜਦੋਂ ਹੁਣ ਫੜੇ ਗਏ ਮੋਟਰਸਾਈਕਲ ਤੇ ਸੀਗੇ ਔਰ ਇਹਨਾਂ ਕੋਲ ਕਈ ਤਰ੍ਹਾਂ ਦੀਆਂ ਈ ਰਕਸ਼ੇ ਵੀ ਵਰਤਦੇ ਆ। ਸਾਡੇ ਕੋਲ ਇਨਫੋਰਮੇਸ਼ਨਸ ਕਾਊਂਟਰ ਇੰਟੈਲੀਜੈਂਸ ਤੋਂ, ਇੰਟੈਲੀਜੈਂਸ ਤੋਂ ਵੀ ਆਉਂਦੀਆਂ ਰਹਿੰਦੀਆਂ, ਕਿਉਂ ਇਹ ਟਰਾਂਸਪੋਰਟੇਸ਼ਨ ਦਾ ਜਿਹੜਾ ਆਪਣਾ ਤਰੀਕਾ ਨਾ ਜਾਂ ਟਰਾਂਸਪੋਰਟੇਸ਼ਨ ਦਾ ਜਰੀਆ, ਉਹਨੂੰ ਇਹ ਬਦਲਦੇ ਰਹਿੰਦੇ ਨੇ।
ਜੀ, ਡਰੱਗ ਮਨੀ ਵੀ ਸਰ ਇਹਨਾਂ ਕੋਲੋਂ ਬਰਾਮਦ ਹੋਈ?
ਹਾਂ, ਡਰੱਗ ਮਨੀ ਵੀ 2,10,000 ਦੇ ਕਰੀਬ ਰਿਕਵਰ ਹੋਈ ਆ। ਫਰਦਰ ਜਿਹੜੀ ਇੰਟਰੋਗੇਸ਼ਨਸ ਤੋਂ ਬਾਅਦ ਜਾਂ ਜਿਹੜੀਆਂ ਫਰਦਰ ਅਰੈਸਟ ਹੋਣਗੀਆਂ, ਉਥੋਂ ਦੇਖਾਂਗੇ ਵੀ ਇਹਨਾਂ ਦਾ ਜਿਹੜਾ ਹੈਗਾ ਹਵਾਲੇ ਦੇ ਨਾਲ ਕਿੱਦਾਂ ਨੈਕਸਸ ਹੈਗਾ, ਕਿਉਂਕਿ ਇਹ ਸਾਰਾ ਚਿੱਟਾ ਇੱਥੇ ਵੇਚ ਕੇ ਹਵਾਲੇ ਰਾਹੀਂ ਜਿਹੜਾ ਹੈਗਾ ਵਾ ਪੈਸਾ ਉਹ ਪਾਕਿਸਤਾਨ ਪਹੁੰਚਦਾ। ਸੋ ਅੱਗੇ ਵੀ ਵੇਖਾਂਗੇ, ਜਿਹੜਾ ਕੋਈ ਹਵਾਲਾ ਡੀਲਰ ਵੀ ਇਹਦੇ ਵਿੱਚ ਇਨਵੋਲਵ ਹੋਊਗਾ, ਸਾਰਿਆਂ ਦੀਆਂ ਗ੍ਰਿਫਤਾਰੀਆਂ ਕਰਾਂਗੇ।
ਛੋਟੀ ਛੋਟੀ ਉਮਰ ਦੀ ਹੈ ਜੀ ਇਹ, ਲੱਗਦਾ ਜਲਦੀ ਅਮੀਰ ਬਣਨ ਦੇ ਚੱਕਰ 'ਚ ਇਹ ਸਾਰਾ ਕੁਝ ਇਹੋ ਜਿਹੇ ਗਲਤ ਰਾਹਾਂ ਤੇ ਪੈਂਦੇ ਆ ਜੀ?
ਲੱਗ ਰਿਹਾ ਵੀ ਇਹ ਕੋਈ ਸ਼ਾਰਟਕਟ ਲੈ ਰਹੇ ਸੀ।
ਜੀ ਜੀ। ਔਰ ਸਰ, ਚੇਤਾਵਨੀ ਕੀ ਹੈ ਜੀ ਇਹਨਾਂ ਇਹੋ ਜਿਹੀਆਂ ਮੱਛੀਆਂ ਨੂੰ ਜਿਹੜੀਆਂ ਫਿਰੋਜ਼ਪੁਰ ਨੂੰ, ਪੰਜਾਬ ਨੂੰ ਗੰਦਾ ਕਰ ਰਹੀਆਂ ਨੇ? ਕੀ ਚੇਤਾਵਨੀ ਹੈ ਤੁਹਾਡੇ ਵੱਲੋਂ?
ਵੇਖੋ, ਗੱਲ ਸਿਰਫ ਇਹ ਆ, ਚੇਤਾਵਨੀ ਇਹਨਾਂ ਨੂੰ ਤਾਂ ਹੈ ਹੀ ਆ ਜੀ, ਪਰ ਮੇਰੇ ਮੁਤਾਬਕ ਜਿਹੜੀਆਂ ਫੈਮਲੀਸ ਆ ਨਾ, ਉਹਨਾਂ ਨੂੰ ਆਪਣੇ ਜਿਹੜੇ ਬੱਚੇ ਆ, ਜਿਹੜੇ 18 ਸਾਲ ਦੀ ਜਾਂ 16 ਸਾਲ ਤੋਂ ਉੱਪਰ ਜਦੋਂ ਉਮਰ ਹੁੰਦੀ ਆ, ਉਹਨਾਂ ਨੂੰ ਬੜਾ ਕਲੋਜ਼ਲੀ ਆਪਣੇ ਲਾਗੇ ਵਾਚ ਰੱਖਣਾ ਚਾਹੀਦਾ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਦੀਆਂ ਹਰਕਤਾਂ ਦੇ ਧਿਆਨ ਰੱਖਣਾ ਚਾਹੀਦਾ, ਤਾਂ ਕਿ ਉਹ ਜਿਹੜਾ ਇਸ ਦਲਦਲ ਦੇ ਵਿੱਚ, ਇਸ ਗੰਦ 'ਚ ਨਾ ਫਸਣ। ਉਹ ਪਹਿਲਾਂ ਤਾਂ ਇਹਨਾਂ ਨੂੰ ਡਰੱਗਸ ਤੇ ਲਾ ਦਿੰਦੇ ਆ, ਫਿਰ ਜਦੋਂ ਪੈਸੇ ਪੂਰੇ ਨਹੀਂ ਹੁੰਦੇ, ਪੈਸੇ ਨਹੀਂ ਹੁੰਦੇ ਜਾਂ ਜੇਬ ਨਹੀਂ ਇਜਾਜ਼ਤ ਦਿੰਦੀ, ਤਾਂ ਉਹ ਇਹਨਾਂ ਤੋਂ ਸਮਗਲਿੰਗ ਦਾ, ਪੈਡਲਰ, ਬਤੌਰ ਪੈਡਲਰ, ਬਤੌਰ ਸਪਲਾਇਰ ਇਹ ਕੰਮ ਲੈਣ ਲੱਗ ਜਾਂਦੇ ਆ ਔਰ ਇਹ ਬੱਚੇ ਫਿਰ ਉਸ ਦਲਦਲ 'ਚ ਧੱਸਦੇ ਹੀ ਜਾਂਦੇ ਆ। ਸੋ ਫੈਮਲੀਜ਼ ਦਾ ਮੈਂ ਸਮਝਦਾ ਸਭ ਤੋਂ ਫੈਮਲੀਜ਼ ਦਾ, ਰਿਸ਼ਤੇਦਾਰਾਂ ਦਾ, ਭੈਣ ਭਾਈ, ਭਣਵਈਏ, ਆਪਣੀਆਂ 3600 ਰਿਸ਼ਤੇਦਾਰੀਆਂ ਹੁੰਦੀਆਂ, ਉਹਨਾਂ ਦਾ ਬਹੁਤ ਫਰਜ਼ ਬਣਦਾ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਸਕੂਲ ਟਾਈਮ ਤੋਂ ਹੀ, ਘਰ ਟਾਈਮ ਤੋਂ ਹੀ ਅਗਰ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਤਾਂ ਸ਼ਾਇਦ ਇਹੋ ਜਿਹੀਆਂ 9-9, 9.5 ਕਿੱਲੋ ਦੀਆਂ ਰਿਕਵਰੀਆਂ ਨਾ ਹੋਣ, ਕਿਉਂਕਿ ਉਹ ਬੱਚੇ ਸਕੂਲ ਟਾਈਮ ਤੋਂ ਕਹਿ ਲਈਏ ਜਾਂ ਉਸ ਤੋਂ ਬਾਅਦ ਕਾਲਜ ਟਾਈਮ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਸ਼ਾਰਟਕਟ ਪੈਸਾ ਕਮਾਉਣ ਦੀ ਰਾਹ ਤੇ ਪੈਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਨਸ਼ਿਆਂ ਤੇ ਜਾ ਕੇ ਖਤਮ ਹੁੰਦੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।
ਜਿਹੜੀ ਪੰਜਾਬ ਸਰਕਾਰ ਜੰਗ ਲੜ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਆ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਤੇ ਫਿਰੋਜ਼ਪੁਰ ਪੁਲਿਸ ਦੀ ਇਹਨਾਂ ਦੀ ਇੰਟਾਇਰ ਟੀਮ, ਐਸਪੀਡੀ ਮਨਜੀਤ ਸਿੰਘ ਔਰ ਸੀਆਈਏ 2 ਜ਼ੀਰਾ ਦੇ ਇੰਚਾਰਜ ਸਬ ਇੰਸਪੈਕਟਰ ਪਿੱਪਲ ਸਿੰਘ, ਜਿਨ੍ਹਾਂ ਨੇ ਜਿਹੜੇ ਗਰਾਊਂਡ ਲੈਵਲ ਤੇ ਮਿਹਨਤ ਕਰਕੇ, ਔਰ ਸਾਨੂੰ ਪੂਰੀ ਉਮੀਦ ਆ ਵੀ ਅੱਗੇ ਨਾ ਅੱਗੇ ਜਦੋਂ ਕੜੀ ਨਾ ਕੜੀ ਜੁੜੇਗੀ, ਫਾਰਵਰਡ ਤੇ ਬੈਕਵਰਡ ਲਿੰਕਸ ਨੂੰ ਖੰਗਾਲਿਆ ਜਾਊਗਾ, ਉਹਨਾਂ ਨੂੰ ਜੋੜਿਆ ਜਾਊਗਾ, ਹੋਰ ਵੀ ਚੰਗੀਆਂ ਰਿਕਵਰੀਜ਼ ਔਰ ਹੋਰ ਵੀ ਜਿਹੜੀਆਂ ਹੈਗੀਆਂ ਅਰੈਸਟ ਜਿਹੜੀਆਂ ਇਹਦੇ ਵਿੱਚ ਕੀਤੀਆਂ ਜਾਣਗੀਆਂ। ਇਸ ਦੇ ਨਾਲ ਨਾਲ ਹੀ ਐਂਟੀ ਡਰੱਗਸ ਦੇ ਉੱਤੇ ਇੱਕ ਵੱਡੀ ਸਫਲਤਾ ਹਾਸਲ ਹੋਈ ਫਿਰੋਜ਼ਪੁਰ ਪੁਲਿਸ ਨੂੰ ਹੀ, ਜਿਹਦੇ ਵਿੱਚ 45,000 ਜਿਹੜੇ ਹੈਗੇ ਨਸ਼ੀਲੇ ਕੈਪਸੂਲ ਉਹ ਰਿਕਵਰ ਹੋਏ ਆ। ਔਰ ਇਹ ਪੰਜ ਦੋਸ਼ੀ ਸੀਗੇ, ਇੱਕ ਦਿੱਲੀ ਨੰਬਰ ਦੀ ਮਰੂਤੀ ਸਿਆਜ ਗੱਡੀ ਸੀ ਜਿਹਦੇ 'ਚ ਇਹ ਸਵਾਰ ਸੀਗੇ। ਇਹਨਾਂ ਨੂੰ ਦਾਣਾ ਮੰਡੀ ਮਮਦੋਟ ਜਿਹੜਾ ਉੱਥੇ ਨਾਕੇ ਤੇ ਕਾਬੂ ਕੀਤਾ ਗਿਆ। ਔਰ ਇਹਨਾਂ ਦੀ ਪਹਿਲਾਂ ਹੀ ਪੁਲਿਸ ਨੂੰ ਕੁਝ ਇਨਫੋਰਮੇਸ਼ਨ ਸੀਗੀ ਵੀ ਇੱਧਰਲੇ ਪਾਸਿਓਂ ਇਹ ਬੰਦੇ ਜਿਹੜੇ ਹੈਗੇ ਨਜਾਇਜ਼ ਜਿਹੜੇ ਡਰੱਗਸ ਲੈ ਕੇ ਔਰ ਉਹਦੀ ਸਮਗਲਿੰਗ ਕਰਦੇ ਆ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚ। ਉੱਥੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ। ਪੰਜ ਦੇ ਪੰਜ ਦੋਸ਼ੀ ਜਿਹੜੇ ਆ ਇਹ ਗ੍ਰਿਫਤਾਰ ਹੋ ਗਏ ਆ। ਇਹਦਾ ਵੀ ਓਰੀਜਨ ਕਿੱਥੋਂ ਇਹ ਕੈਪਸੂਲ ਬਣੇ ਆ ਔਰ ਇਹਨਾਂ ਦੇ ਜਿਹੜੇ ਫਲੈਪਸ ਵਗੈਰਾ ਹੈਗੇ, ਜਿਨ੍ਹਾਂ ਨੂੰ ਆਪਾਂ ਪੱਤੇ ਕਹਿ ਦਿੰਦੇ ਆ, ਉੱਥੋਂ ਫਰਦਰ ਲੀਡਸ ਜਿਹੜੇ ਇਹਨਾਂ ਦੇ ਉਹ ਕੋਡਸ ਵਗੈਰਾ ਉਹ ਜਨਰੇਟ ਕੀਤੀਆਂ ਜਾਣਗੀਆਂ ਔਰ ਇਹਨਾਂ ਦਾ ਜਿਹੜਾ ਓਰੀਜਨ ਆ ਉੱਥੇ ਪਹੁੰਚ ਕੇ ਜਿਹੜੇ ਵੀ ਬੰਦੇ ਇਸ ਇਲੀਗਲ ਮੈਨੂਫੈਕਚਰਿੰਗ 'ਚ ਕੋਈ ਵੀ ਫੈਕਟਰੀ ਆ ਜਾਂ ਕੁਝ ਵੀ ਹੈਗਾ, ਉਹਨਾਂ ਨੂੰ ਕਾਬੂ ਕਰਕੇ ਹੋਰ ਰਿਕਵਰੀਜ਼ ਵੀ ਕੀਤੀਆਂ ਜਾਣਗੀਆਂ।
ਸਰ, ਜਿਹੜੀ 9 ਕਿਲੋ 400 ਗ੍ਰਾਮ ਹੈਰੋਇਨ ਹੈ, ਇਹ ਸਰ ਕਿੱਥੋਂ ਆਈ ਹੈ? ਪਾਕਿਸਤਾਨ ਤੋਂ ਆਈ, ਕਿੱਥੋਂ ਆਈ ਹੈ ਸਰ?
ਹੈਰੋਇਨ ਜਿਹੜੀ ਹੈ ਜੀ, ਇਹ ਸਾਰੀ ਆਲਮੋਸਟ ਪਾਕਿਸਤਾਨ ਤੋਂ ਹੀ ਆਉਂਦੀ ਆ। ਬੀਇੰਗ ਅ ਬਾਰਡਰ ਡਿਸਟ੍ਰਿਕਟ, ਸਾਡੇ ਉਧਰਲੇ ਪਾਸੇ ਬੜੇ ਲੋਕ ਹੈਗੇ ਆ ਜਿਹੜੇ ਉਧਰਲੇ ਪਾਸੇ ਲਿੰਕ ਜਿਹੜੇ ਉਹਨਾਂ ਦੇ ਬਣ ਜਾਂਦੇ ਆ। ਪਾਕਿਸਤਾਨ ਦੇ ਸਮਗਲਰਾਂ ਦੇ ਨਾਲ ਰਲ ਕੇ ਡਰੋਪਿੰਗ ਰਾਹੀਂ ਜਿਹੜੀ ਆ ਇਹ ਜਿਹੜਾ ਚਿੱਟਾ ਜਾਂ ਹੈਰੋਇਨ ਇਹ ਮੰਗਾਈ ਜਾ ਰਹੀ ਹੈ। ਇਸ ਤੋਂ ਅਲੱਗਾ ਜਿਹੜਾ ਪਿੱਛੇ ਜੇ ਟੈਟੋ ਦੀ ਦੁਕਾਨ ਤੇ ਇੱਕ ਫਾਇਰਿੰਗ 'ਚ ਇੱਕ ਕਤਲ ਹੋਇਆ ਸੀਗਾ, ਉਹਦੇ 'ਚ ਵੀ ਉਦੋਂ ਅਸੀਂ ਕਿਹਾ ਸੀਗਾ ਵੀ ਇਹਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਪ੍ਰਗਤੀ ਕਰਾਂਗੇ, ਔਰ ਉਦੋਂ ਵੀ ਤਿੰਨ ਜਿਹੜੇ ਦੋਸ਼ੀ ਸੀਗੇ ਥੋੜ੍ਹੇ ਸਮੇਂ 'ਚ ਹੀ, ਹਾਲਾਂਕਿ ਬੜੀ ਵੱਡੀ ਵਾਰਦਾਤ ਸੀਗੀ, ਫਿਰੋਜ਼ਪੁਰ ਪੁਲਿਸ ਨੇ ਕਾਬੂ ਕਰ ਲਏ ਸੀ। ਇੱਥੇ ਵੀ ਸ਼ਲਾਘਾਯੋਗ ਕੰਮ ਹੋਇਆ। ਇੱਕ ਸ਼ਿਵਮ ਸਹਿਗਲ ਨਾਂ ਦਾ ਇਹਦੇ 'ਚ ਪਰਚੇ 'ਚ ਬਾਈ ਨੇਮ ਸੀ, ਅਲੈਸ ਸਾਗਾ ਸਾਗਾ। ਇੱਕ ਸਿਮਰਨਪ੍ਰੀਤ ਸੀਗਾ, ਦੋ ਦੋਸ਼ੀ ਸੀ, ਇਹ ਭੱਜੇ ਹੋਏ ਸੀ। ਇਹਨਾਂ ਨੂੰ ਫਿਰੋਜ਼ਪੁਰ ਪੁਲਿਸ ਨੇ ਨਾਲ ਸਾਡੀ ਕਾਊਂਟਰ ਇੰਟੈਲੀਜੈਂਸ ਵਿੰਗ ਦੇ ਜਿਹੜੇ ਆ ਨਾਲ ਉਹਨਾਂ ਦੀ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੂੰ ਟਰੈਕ ਡਾਊਨ ਕਰਨ ਦੇ ਵਿੱਚ ਕਾਮਯਾਬ ਹੋਏ। ਇਹਨਾਂ ਕੋਲੋਂ ਇੱਕ ਪਿਸਟਲ 30 ਬੋਰ, ਇੱਕ ਪਿਸਟਲ 32 ਬੋਰ ਤੇ ਨਾਲ ਜਿੰਦਾ ਰੌਂਦ ਰਿਕਵਰ ਹੋਏ ਆ। ਨਾਲ ਜਿਹੜਾ ਹੈਗਾ ਇਹ ਸ਼ਿਵਮ ਹੈਗਾ, ਇਹਦੇ ਕੋਲੋਂ 105.78 ਗ੍ਰਾਮ ਹੈਰੋਇਨ ਵੀ ਰਿਕਵਰ ਹੋਈ ਹੈ। ਇਸ ਤੋਂ ਲਹਿਦਾ ਵੀ ਪਿਛਲੇ ਸਾਲ ਚੌਥੇ ਮਹੀਨੇ 'ਚ 7 ਕਿਲੋ ਹੈਰੋਇਨ ਰਿਕਵਰ ਹੋਈ ਸੀ। ਉਸ ਮੁਕੱਦਮੇ 'ਚ ਵੀ ਇਹ ਸ਼ਿਵਮ ਜਿਹੜਾ ਵਾਂਟਡ ਸੀਗਾ, ਔਰ ਇਹ ਇੱਕ ਮੇਜਰ ਬ੍ਰੇਕ ਥਰੂ ਆ ਇਹ ਜਿਹੜੇ ਮਾੜੇ ਅਨਸਰਾਂ ਨੂੰ ਫੜਨ ਦੇ ਵਿੱਚ ਜਿਹੜਾ ਹੈ ਰੋਪੜ, ਸੌਰੀ, ਇਹਦੀ ਫਿਰੋਜ਼ਪੁਰ ਪੁਲਿਸ ਦੀ, ਲੈਡ ਬਾਏ SSP Sardar Bhupinder Singh. ਸੋ ਇਸ ਤੋਂ ਲਹਿਦਾ ਵੀ ਜਦੋਂ ਦਾ 1/3 ਤੋਂ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੋਇਆ, ਜਦੋਂ ਦੀ ਇਹ ਕੈਂਪੇਨ ਸਟਾਰਟ ਹੋਈ ਹੈ, ਉਹਦੇ ਵਿੱਚ ਵੀ ਚੰਗੇ ਮਾਰਕੇ ਵਾਲੇ ਕੰਮ ਔਰ ਚੰਗੀਆਂ ਰਿਕਵਰੀਜ਼, ਚੰਗੇ ਬਰਾਮਦਗੀ ਜਿਹੜੀਆਂ ਹੈਗੀਆਂ ਨਸ਼ਿਆਂ ਦੇ ਐਂਡ ਤੇ ਵੀ ਹੋਈਆਂ, ਔਰ ਜਿਹੜੇ ਗੈਂਗਸਟਰਵਾਦ ਆ ਉਹਦੇ ਐਂਡ ਤੇ ਵੀ ਚੰਗਾ ਐਕਸ਼ਨ ਫਿਰੋਜ਼ਪੁਰ ਪੁਲਿਸ ਨੇ ਜਿਹੜਾ ਕੀਤਾ। ਹੁਣ ਤੱਕ 534 ਮੁਕੱਦਮੇ ਦਰਜ ਹੋਏ ਆ ਇਸ ਸਾਲ 1/3 ਤੋਂ ਲੈ ਕੇ, 1 ਮਾਰਚ ਤੋਂ ਲੈ ਕੇ। ਇਹਦੇ ਵਿੱਚ 686 ਜਿਹੜੇ ਹੈਗੇ ਆ ਸਮਗਲਰ ਤੇ ਦੋਸ਼ੀ, ਡਰੱਗਸ ਵੇਚਣ ਵਾਲੇ, ਪੈਡਲਰਸ, ਸਪਲਾਇਰਸ, ਸਮਗਲਰਸ ਜਿਹੜੇ ਹੈਗੇ ਆ, ਤਿੰਨੇ ਕੈਟਾਗਰੀਜ਼ ਦੇ 686 ਅਰੈਸਟ ਹੋਏ ਨੇ। ਹੈਰੋਇਨ ਜਿਹੜੀ ਹੈ ਕਰੀਬ 80 ਗ੍ਰਾਮ,
80 ਕਿਲੋ,
ਸੌਰੀ, 80 ਕਿਲੋ ਦੇ ਕਰੀਬ ਜਿਹੜੀ ਹੈ ਹੈਰੋਇਨ ਰਿਕਵਰ ਹੋਈ ਹੈ, 79.208 kg। Opium ਜਿਹੜੀ ਹੈਗੀ ਆ ਉਹ 5 ਕਿਲੋ 720 ਗ੍ਰਾਮ ਦੇ ਕਰੀਬ ਜਿਹੜੀ ਰਿਕਵਰ ਹੋਈ ਆ। ਪੋਪੀ ਹਸਕ ਜਿਹੜਾ ਹੈਗਾ ਭੁੱਕੀ, ਇਹ 592, 592.5 ਕਿਲੋ ਦੇ ਕਰੀਬ ਰਿਕਵਰ ਹੋਇਆ। ਨਸ਼ੀਲਾ ਪਾਊਡਰ ਜਿਹੜਾ ਉਹ ਕਾਫੀ ਘੱਟ ਮਾਤਰਾ 'ਚ ਹੁੰਦਾ ਵੈਸੇ, ਬਟ ਇਹਦੀ ਬਾਜ਼ਾਰ ਦੀ ਕੀਮਤ ਜਿਹੜੀ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। 25 ਗ੍ਰਾਮ ਦੇ ਕਰੀਬ ਇਹ ਰਿਕਵਰ ਹੋਇਆ। 21,977 ਨਸ਼ੀਲੀਆਂ ਗੋਲੀਆਂ ਤੇ ਕੈਪਸੂਲਸ ਰਿਕਵਰ ਕੀਤੇ ਗਏ।
ਡਰੱਗ ਮੰਨੀ ਜਿਹੜੀ ਆ, ਇਹਨੂੰ ਬਾਅਦ ਦੇ ਵਿੱਚ ਬੜੇ ਜਗ੍ਹਾ ਦੇ ਉੱਤੇ ਹਵਾਲਾ ਦੇ ਨਾਲ ਵੀ ਲਿੰਕ ਕੀਤਾ ਜਾ ਰਿਹਾ ਕਈ ਕੇਸਿਸ ਦੇ ਵਿੱਚ। ਇਹਦੇ ਵਿੱਚ 78 ਲੱਖ ਰਾਸ਼ੀ ਰਿਕਵਰ ਹੋਈ ਹੈ। ਜਿਹੜੀ ਐਂਟੀ ਗੈਂਗਸਟਰ ਫਰੰਟ ਦੇ ਉੱਤੇ ਕੰਮ ਹੋਇਆ ਫਿਰੋਜ਼ਪੁਰ ਦੇ ਵਿੱਚ, 15 ਪਿਸਟਲ ਰਿਕਵਰ ਹੋਏ ਨੇ, 9 ਮੈਗਜ਼ੀਨ, 23 ਕਾਰਟ੍ਰਿਜਸ ਜਿੰਦਾ, ਕੰਟਰੀ ਮੇਡ ਪਿਸਟਲ ਜਿਹੜੇ ਆ ਉਹ 4 ਰਿਕਵਰ ਕੀਤੇ ਗਏ ਆ। ਇਹਨਾਂ ਦੇ ਨਾਲ ਜਿੰਦਾ ਰੌਂਦ ਵੀ ਸੀਗੇ। ਰਾਈਫਲ ਇੱਕ 315 ਬੋਰ, 58 ਕਾਰਟ੍ਰਿਜਸ, ਇੱਕ ਗਨ ਪੰਪ ਐਕਸ਼ਨ, ਇੱਕ ਰਿਵਾਲਵਰ, ਮਤਲਬ ਟੋਟਲ ਜਿਹੜੇ ਆ 22 ਵੈਪਨ ਰਿਕਵਰ ਹੋਏ ਆ 1/3/25 ਤੋਂ ਲੈ ਕੇ ਟਿਲ ਡੇਟ ਤੱਕ, ਜੋ ਕਿ ਜਿਹੜੇ ਇਸ ਟ੍ਰੇਡ 'ਚ ਸੀਗੇ, ਜੋ ਵਾਰਦਾਤੀ ਬੰਦੇ ਸੀਗੇ, ਜੋ ਰੈਂਸਮ ਵਾਸਤੇ ਜਾਂ ਗੈਂਗਸਟਰਿਜ਼ਮ ਦੇ ਵਿੱਚ ਫਸ ਕੇ ਔਰ ਉਹਨਾਂ ਦੇ ਨਾਲ ਰਲ ਕੇ ਜਿਹੜੇ ਵਾਰਦਾਤਾਂ ਕਰ ਰਹੇ ਸੀ, ਕਤਲੋ ਗਾਰਤ ਕਰ ਰਹੇ ਸੀ, ਉਹਨਾਂ ਨੂੰ ਬੜੇ ਹੱਦ ਤੱਕ ਜਿਹੜੀ ਆ ਨਕੇਲ ਪਾ ਕੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਗਿਆ।
ਸਰ, 9 ਕਿਲੋ ਮਾਮਲੇ ਜਿਹੜਾ ਹਰਮੇਸ਼ ਫੜਿਆ, ਇਹਦੇ ਤੇ ਕੋਈ ਪਹਿਲੇ ਮਾਮਲਾ ਹੈ ਜੀ?
ਇਹ ਹਰਮੇਸ਼ ਤੇ ਪਹਿਲਾ ਮਾਮਲਾ ਨਹੀਂ ਹੈਗਾ। ਬਾਕੀ ਅਸੀਂ ਜਿਹੜਾ ਹੈਗਾ ਵਾ ਆਲ ਪੰਜਾਬ ਤੇ ਆਲ ਇੰਡੀਆ ਜਿਹੜੀਆਂ ਇਸ ਬਾਰੇ ਮੈਸੇਜ ਕੀਤਾ, ਜੇ ਕਿਸੇ ਹੋਰ ਥਾਣੇ 'ਚ ਆਊਗਾ ਤਾਂ ਸਾਨੂੰ ਪਤਾ ਲੱਗ ਜੂ।
ਸਰ, ਇਹ 9 ਕਿਲੋ 400 ਗ੍ਰਾਮ ਹੈਰੋਇਨ ਹੈ ਜਿਹੜੀ, ਇਹ ਕਿੱਥੇ ਲੈ ਕੇ ਜਾ ਰਿਹਾ ਸੀ, ਕਿਹਨੂੰ ਦੇਣ ਜਾ ਰਿਹਾ ਸੀ, ਕੋਈ ਪਤਾ?
ਇਹਨਾਂ ਦਾ ਕੀ ਹੁੰਦਾ ਜੀ, ਜਿਵੇਂ 9 ਕਿਲੋ ਸੀਗੀ ਇਹਦੀ, ਇਹਨਾਂ ਨੇ ਫਰਦਰ ਜਿਹੜਾ ਹੈਗਾ ਇਹਨੂੰ ਡਬਲ ਰੇਟ ਦੇ ਉੱਤੇ ਕਈ
ਤੇ ਨਾਲ ਡਰੱਗ
ਇਹਨਾਂ ਦਾ ਵੇਖੋ ਜੀ, ਸਾਈਕਲ ਤੇ ਵੀ ਖੜ ਸਕਦੇ, ਈ ਰਿਕਸ਼ੇ ਤੇ ਵੀ ਖੜ ਸਕਦੇ ਆ।
ਬਰਬਾਦ ਕਰਨੀਆਂ ਸੀ, ਜਿਸ ਨੂੰ ਪੁਲਿਸ ਨੇ ਫੜ ਕੇ ਰੋਕਿਆ।
ਵੇਖੋ ਜੀ, ਇਹ ਤੇ ਡਿਪੈਂਡ ਕਰਦਾ ਕਿਉਂਕਿ
ਜੀ।
ਕਿੰਨੀ ਕਿੰਨੀ ਔਰ ਉਸ ਮਤ 16 ਲੱਖ, 17, 18 ਲੱਖ, 20 ਲੱਖ ਤੱਕ ਹੋ ਗਏ, ਤਾਂ ਇਹਨਾਂ ਦੀਆਂ ਡਰੋਨਸ ਜਿਹੜੀਆਂ ਉਹਨਾਂ ਨੂੰ ਸੁੱਟਿਆ ਜਾ ਕਿ 3 ਕਿੱਲੋ, 4 ਕਿੱਲੋ, ਡਿਪੈਂਡਿੰਗ ਅਪੋਨ ਵੀ ਉਹਦਾ ਕਿੱਡਾ ਕੁ ਰੂਟਰ ਹੈਗਾ।